ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਬਾਹਰ ਬਹੁਤ ਜ਼ਿਆਦਾ ਮੌਸਮ ਹੋਇਆ ਹੋਇਆ ਖਰਾਬ, ਪੈ ਰਹੀ ਹੈ ਠੰਡ ਕੜਾਕੇ ਦੀ ਤੇ ਆਪਾਂ ਨੇ ਇੰਨੀ ਠੰਡ ਪੈਂਦੀ ਪੈਂਦੀ ਚ ਲਾ ਲਈ ਅੱਜ ਧੂਣੀ। ਧੂਣੀ ਸੇਕ ਰਹੇ ਹਾਂ ਕਿਉਂਕਿ ਰਾਤ ਲੈ ਇੱਧਰ ਲਾ ਲਈ ਆਪਾਂ ਧੂਣੀ ਤੇ ਸੇਕਣੇ ਨੂੰ ਰਾਤ ਲਿਆਂਦਾ ਆਪਾਂ ਨਵਾਂ ਚੁੱਲ੍ਹਾ। ਸਾਡੇ ਚੁੱਲ੍ਹਾ ਨਹੀਂ ਹੈਗਾ ਬਣਾਇਆ ਹੋਇਆ, ਸਾਨੂੰ ਸਿਖਰ ਤੇ ਚੜ੍ਹਨਾ ਪੈਂਦਾ ਵਾ, ਸਾਨੂੰ ਉਹ ਉੱਥੇ ਜਾਣਾ ਪੈਂਦਾ ਐਨ ਟੌਪ ਤੇ ਸਿਖਰ ਤੇ। ਫਿਰ ਅਸੀਂ ਨੀਚੇ ਹੀ ਬਣਾ ਲਿਆ ਇੱਥੇ ਚੁੱਲ੍ਹਾ ਆਪਣਾ ਲਿਆਂਦਾ ਲੋਹੇ ਦਾ ਬਣਿਆ ਬਣਾਇਆ। ਠੰਡ ਬਹੁਤ ਆ, ਹਵਾ ਚੱਲਦੀ ਆ। ਤੇ ਇੱਧਰ ਮੈਂ ਬਣਾ ਲਈ ਹੈ ਚਾਹ, ਆਪਣੇ ਵਾਲੀ ਦੀ ਚਾਹ ਪੀਂਦੇ ਆ ਚਾਹ ਆਪਾਂ। ਕਹਿੰਦਾ ਚਲੋ ਮਿਲਦੇ ਆ ਫਿਰ ਚਾਹ ਚੂਹ ਪੀ ਕੇ, ਨਾਲੇ ਧੂਣੀ ਸੇਕਦੇ ਆ।
ਚੱਲ ਆ ਜਾ, ਸੇਕ ਸੇਕ ਸੇਕ।
ਸੇਕ ਲੈ ਆ, ਸੇਕੋ ਸੇਕੋ ਸੇਕ ਲੋ, ਅੱਗ ਬਲਦੀ ਆ ਦੇ।
ਆਜੂ ਅੱਗ ਸੇਕ ਲੋ ਨੀ, ਅੱਗ ਸੇਕ ਲੋ। ਕਿਵੇਂ ਸੇਕੀ ਦੀ ਆ, ਕਿਵੇਂ ਸੇਕੀ ਦੀ ਆ?
ਸੇਕ ਲੈ, ਸੇਕ ਲੈ, ਸੇਕ ਲੈ, ਤੋਰਾ ਮੇ ਡੱਕੇ ਨਾ ਕੱਢ, ਸੇਕ ਲੈ।
ਅੱਜਾ ਆ ਅੱਗ, ਉਹ ਅੱਗ ਮੂੰਹ ਤਾਂ ਦੇਣੀ ਤੇਰੇ, ਅੱਗ ਸੇਕਣੇ ਨੂੰ ਕਿਹਾ ਤੈਨੂੰ ਲਾਣੇ ਨੂੰ ਕਿਆ ਹੈ, ਕਿਆ ਹੈ?
ਹੂੰ, ਸੇਕਣੇ ਨੂੰ ਕਿਹਾ ਤੈਨੂੰ, ਸੇਕਣੇ ਨੂੰ।
ਆ ਜਾ, ਆ ਸੇਕ ਮੀਨਾ, ਆ ਜਾ। ਹਾਈ ਮੀਣੇ, ਠੰਡ ਇਹ ਕਿੰਨੀ ਠੰਡ ਪੈਂਦੀ ਆ ਭਾਈ। ਦੇਖ ਮੀਣੇ, ਉਹ ਮੀਣੇ,
ਸੇਕ ਲਾ ਆ, ਸੇਕ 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 ਸੇਕ।
ਆ ਜਾ, ਆ ਜਾ, ਆ ਜਾ, ਆ ਜਾ। ਐਵੇਂ ਸੇਕੀ ਸੇਕੀ ਦਾ ਸੇਕੀ ਦਾ।
ਮੈਂ ਮਰ ਜਾਣਾ ਇਹਦਾ।
ਆ ਚੌੜਾ ਕਰਦਾ, ਚੌੜਾ ਮੀਣਾ, ਚੌੜਾ ਮੀਣਾ, ਚੌੜਾ ਕਰਦਾ ਏ। ਮੀਣਾ ਸੇਕ, ਮੀਣਾ ਸੇਕ, ਆ ਜਾ।
ਲਿਆ ਹੋਰ ਡੱਕੇ ਲਿਆ ਕੁੜੀ, ਤੇ ਕੁੜੀ।
ਉਹ ਸੇਕ।
ਹਾਂਜੀ, ਜਾਣਾ ਤਾਂ ਆਪਾਂ ਨੇ ਅੱਜ ਮਾਸੀ ਕੋਲ, ਪਰ ਆਪਾਂ ਗਏ ਨੀ ਅੱਜ, ਠੰਡ ਬਹੁਤ ਜ਼ਿਆਦਾ ਪੈਂਦੀ ਆ ਤੇ ਨਾਲੇ ਅਸੀਂ ਜਾਣਾ ਵਾ ਸ਼ਾਪਿੰਗ ਕਰਨ, ਮਾਸੀ ਦੀ ਕੁੜੀ ਦਾ ਹੈਗਾ ਵਿਆਹ ਉੱਥੇ। ਕਹਿੰਦੇ ਆ ਆਪਾਂ ਲੁਧਿਆਣੇ ਜਾਣਾ ਵਾ ਸ਼ਾਪਿੰਗ ਕਰਨ ਤੇ ਅੱਜ ਕਹਿੰਦੇ ਲੁਧਿਆਣੇ ਪਤਾ ਨੀ ਸੋਮਵਾਰ ਨੂੰ ਕੁਛ ਹੋਣਾ ਵੀ ਮਾਰਕੀਟ ਵਗੈਰਾ ਬੰਦ ਹੁੰਦੀ ਆ ਸੋਮਵਾਰ ਨੂੰ। ਤੇ ਆਪਾਂ ਦੇਖਦੇ ਹਾਂ ਕੱਲ੍ਹ ਨੂੰ ਚੱਲਦੇ ਹਾਂ ਜਾਂ ਥੋੜ੍ਹੇ ਟਾਈਮ ਤੱਕ ਚੱਲਦੇ ਹਾਂ। ਜੇ ਅਸੀਂ ਅੱਜ ਗਏ ਤਾਂ ਤੁਹਾਨੂੰ ਅੱਜ ਦੇ ਵਲੌਗ 'ਚ ਆਪਾਂ ਲੁਧਿਆਣੇ ਦਾ ਵਲੌਗ ਪਾ ਦਾਂਗੇ, ਜੇ ਨਾ ਗਏ ਤਾਂ ਕੱਲ੍ਹ ਦੇ ਤੇ ਆਹ ਵਾਲਾ ਅਲੱਗ ਆਊਗਾ ਆਪਣਾ ਵਲੌਗ। ਠੀਕ ਹੈ ਜੀ, ਚਲੋ ਮਿਲਦੇ ਹਾਂ, ਚਾਹ ਪੀ ਲੈਂਦੇ ਹਾਂ ਘੜੀ ਵੀ ਠੰਡ ਬਹੁਤ ਆ।
ਮੈਂ ਆਪੇ ਤੋੜ ਲੂੰਗੀ ਮੈਨੂੰ ਜੋ ਲੈ ਮੈਂ ਤੋੜ ਕੇ ਦਵਾਂ, ਮੈਂ ਤੋੜ ਕੇ ਦਵਾਂ, ਤੂੰ ਤੋੜ ਕੇ ਦਊਂਗਾ। ਚੱਲ ਲੈ ਜਾ, ਜਾ ਮੰਮੀ ਕੋਲ ਲੈ ਜਾ ਤੋੜ ਕੇ, ਜਾ ਜਾ ਲੈ ਜਾ, ਤੋੜ ਲਾ। ਟੁੱਟ ਦਿਆ, ਟੁੱਟਦਾ ਨਹੀਂ। ਹਾਏ ਮੈਂ ਮਰ ਜਾ, ਆ ਜਾ, ਆ ਜਾ, ਆ ਜਾ, ਚੱਲ ਲੈ ਮੈਂ ਤੋੜਾ। ਆ ਲੈ ਜਾ, ਆ ਲੈ ਜਾ, ਚੱਕ ਕੇ ਆ ਲੈ ਜਾ, ਆ ਲੈ ਜਾ, ਜਾ ਲੈ ਜਾ, ਜਾ ਲੈ ਜਾ, ਜਾ ਉੱਥੇ ਲੈ ਜਾ ਉੱਥੇ। ਆ ਟੁੱਟਿਆ ਪਿਆ ਤਾਂ ਜਾ ਲੈ ਤੋੜੀਏ। ਤੇਰੇ ਫੇਰ ਦੇਣਾ ਫੇਰ ਮੈਂ। ਛੱਡ ਦੇ, ਛੱਡ ਦੇ ਫੇਰ ਦੰਦ ਜੇ ਤੋੜ ਦੇਣੇ ਤੈਂ। ਆ ਜਾ, ਛੱਡ, ਛੱਡ।
ਉਹ ਛੱਡ ਦੇ, ਤੇਰੇ ਭੱਜੂਗਾ। ਚੱਲ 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 ਚੱਲ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਚੱਕ ਲਿਆ ਆ ਮੀਨਾ, ਚੱਕ ਲਿਆ ਡੰਡੇ ਮੀਨਾ, ਡੱਕੇ ਚੱਕ ਲਿਆ।
ਸੇਕ ਲੈ ਓਏ, ਦੇ ਲੱਛਣ ਕਿਆ ਕਰਦਾ।
ਆ ਜਾ,
ਸੇਕ ਲੈ,
ਚੱਲ ਹੋਰ ਚੱਕ, ਚੱਲ ਹੋਰ ਚੱਕ ਲਾ। ਕਿਹੜੇ ਚੱਕਣੇ? ਕਿਹੜੇ? ਆਹ ਚੱਲਿਆ, ਆ ਜਾ, ਲੈ ਕੇ ਚੱਲੀਏ। ਲਿਆ, ਆ ਜਾ ਆ ਜਾ, ਲਿਆਈ ਮੈਂ, ਆ ਜਾ, ਆਇਆ। ਉਹ ਆ ਦੇਖ ਮੀਨੇ, ਆ ਜਾ। ਆ ਜਾ।
ਸੇਕ ਲੈ,
ਆ ਜਾ।
ਸੇਕ ਲੈ।
ਆਜੂ, ਬਸ ਤੋੜ ਲਏ ਆਪਾਂ ਨੇ, ਤੋੜ ਲਿਆ। ਜਾ, ਰਹਿਣ ਦੇ ਬਸ, ਟੁੱਟ ਗਿਆ ਆ, ਟੁੱਟ ਗਿਆ। ਉਹੀ ਹਟਦਾ ਹੀ ਨਹੀਂ ਹੈਗਾ ਹੁਣ। ਚੌੜਾਂ ਗਾਨੇ ਤੇ ਤੇਰੇ ਹੀ ਮਾਰਨਾ ਮੈਂ ਨਾਸਾਂ ਤੇ। ਆ ਜਾ, ਰਹਿਣ ਦੇ, ਉਹ ਰਹਿਣ ਦੇ ਕਮੀਨਿਆ।
ਮੋਲੇ ਦੀ ਬੋਰ ਬੋਰ ਡੱਕਿਆ।
ਟੁੱਟਿਆ ਨਹੀਂ ਹੈ?
ਦੇਖੋ ਲੀਰਾਂ ਜਿਹੀਆਂ ਲੈ ਕੇ ਨਰਮ ਹੋ ਮੇਰਾ।
ਟੁੱਟਿਆ ਨਹੀਂ? ਉਹ ਟੁੱਟਦਾ ਨਹੀਂ ਡੱਕਾ।
ਇਹ ਗੁਰੂ ਜੇ ਲੀਰਾਂ ਲੈ ਕੇ ਝੋਲ।
ਤੋੜ ਲਾ, ਆ ਜਾ ਹੁਣ, ਸੇਕ ਲਾ ਆ।
ਡਰਾਮੇ ਦੇਖੀਏ ਕਿਆ ਕਰਦਾ ਜਲੇਬੀਆਂ ਦੇ ਲਿਫਾਫੇ ਦੇਖ ਕੇ। ਨਾਲੇ ਇਹਨੂੰ ਪਤਾ ਵੀ, ਇਹਨੂੰ ਇੰਨੀ ਕਿਆ ਪਤਾ ਭਲਾ ਇਹਦੇ ਵਿੱਚ ਜਲੇਬੀਆਂ, ਫਿਰ ਵੀ ਇਹਨੂੰ ਦੇਖਦਾ। ਲੈ ਲੈ, ਕਿਆ ਇਹਦੇ ਵਿੱਚ, ਕਿਆ ਇਹਦੇ ਵਿੱਚ? ਤੇਰੇ ਖਾਣ ਦੀ ਚੀਜ਼ ਆ, ਤੈਨੂੰ ਤਾਂ ਦੇਣੀ ਨੀ ਹੈਗੀ ਮੈਂ। ਚੱਲ ਤੂੰ ਕੰਮ ਕਰ ਹੁਣ। ਲਫਾਫਾ ਮਾਰ ਦੇਣਾ ਤੈਨੂੰ।
ਦਸ ਵਜੇ ਲੱਗੀ ਜਾਣ।
ਝਿੜਕੀ ਦੇ ਮੰਮੀ, ਝਿੜਕੀ ਨਹੀਂ ਇਹਨੂੰ।
ਲੈ ਫੜਾ ਲਫਾਫਾ ਮੈਨੂੰ, ਤੂੰ ਬਾਹਰ ਇਹ ਤੋਂ ਪਾਇਆ। ਬਾਬਲ ਕਿੱਥੇ ਜਾਂਦਾ ਫੜ ਲੈ।
ਕਹਿੰਦਾ
ਚੱਲ ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ।
ਚੱਲ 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 ਉਰੇ ਤੇ ਗੱਲ ਹੀ ਜਾਵੇ ਜਲੇਬੀ। ਆਪਣੇ ਪਿੰਡਾਂ ਵਾਲਿਆਂ ਦੀ ਚਾਹ ਹੁੰਦੀ ਆ। ਚਾਹ ਦੇਖੋ ਯਾਰ, ਗਰਮਾ ਗਰਮ ਚਾਹ ਨਾਲ ਠੰਡੀਆਂ ਠੰਡੀਆਂ ਜਲੇਬੀਆਂ, ਠੰਡੀਆਂ ਠੰਡੀਆਂ ਜਲੇਬੀਆਂ ਖਾਓ। ਉਹ ਦੇਖਦਾ ਇੱਕ ਦਰਵਾਜ਼ੇ ਥੱਲੇ ਨੂੰ।
ਫੜ ਜਾ।
ਆ ਦੇਖੋ ਜਲੇਬੀ ਖਾਣੀ, ਆ ਜਾਓ। ਅਸੀਂ ਲੱਗੇ ਆ ਖਾਣ ਜਲੇਬੀਆਂ।
ਇਹ ਬਾਟੀ ਕਾ ਲਿਆ ਅੰਦਰ ਵੜ ਕੇ ਲੱਗੇ ਜਾ।
ਆ ਜਾ ਆ ਜਾ, ਓ ਆ ਜਾ, ਲੈ
ਇਹ ਤੇ ਫੜਾ ਦੇ।
ਜਲੇਬੀ ਖਾਣੀ ਆ। ਨਾਲ ਨਾਲ ਅੱਗ ਸੇਕੀਏ, ਨਾਲ ਨਾਲ ਜਲੇਬੀਆਂ, ਨਾਲ ਨਾਲ ਚਾਹ। ਆਓ ਜੀ, ਜਿਹਨੇ ਖਾਣੀ ਆ।
ਅਰੇ ਕਰਦੀ ਹੈ ਤੂੰ, ਜਾ ਡੱਕੇ, ਚੱਲ ਡੱਕੇ ਲੈ ਗਈ, ਆ ਜਾ ਡੱਕੇ ਲੈ ਗਈ ਆ ਜਾ, ਆ ਜਾ ਚੱਲੀ ਡੱਕੇ ਲੈ ਆ, ਚੱਕ ਡੱਕੇ, ਆ ਜਾ, ਆ ਡੱਕੇ ਦੇ ਚੱਕ ਕੇ ਮੰਮੀ, ਚੱਕ ਚੱਕ, ਆ ਜਾ, ਲੈ ਲੈ ਲੈ, ਫੜਾ ਦੇ ਮੰਮੀ ਨੂੰ, ਫੜਾ ਦੇ, ਜਾ ਮੰਮੀ ਨੂੰ ਫੜਾਇਆ, ਜਾ ਫੜਾਇਆ ਮੰਮੀ ਨੂੰ, ਲੈ ਮੈਨੂੰ ਫੜਾ, ਲੈ ਮੈਂ ਦੇ ਕੇ ਆਵਾਂ, ਤੂੰ ਫੜਾ ਦੇ ਫਿਰ ਮੈਨੂੰ, ਜਾ ਲਿਆ, ਮੈਂ ਮੈਂ ਫੜਾ ਕੇ ਆਵਾਂ, ਲਿਆ ਲਿਆ ਮੈਂ ਫੜਾਇਆ ਆਵਾਂ। ਲੈ ਮੰਮੀ ਨੂੰ, ਆ ਜਾ, ਮੰਮੀ ਨੂੰ ਫੜਾ ਦੇ, ਫੜਾ ਦੇ ਮੰਮੀ ਨੂੰ, ਮੰਮੀ ਲੈ ਕੇ ਆਇਆ ਮੀਨਾ ਰੱਖਾ ਦੇਣਾ। ਉਹਦੇ ਨੂੰ ਦੰਦਾ ਕਹਿੰਦੀ ਆ ਮੰਮੀ, ਹਾਏ ਮੈਂ ਮਾਜਾ ਤੋੜ ਕੇ ਦੰਦਾ ਉਹ ਤੈਨੂੰ ਡੱਕੇ ਲਾਣੇ ਨੂੰ, ਇੰਨੇ ਹੈਲਪ ਕਰਦਾ ਏ। ਦੇ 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 ਦੇ, ਚੱਲ ਉਹਦੇ ਵਿੱਚ ਲਾ ਦੇ, ਚੱਲ ਲਾ ਲਾ ਮੰਮੀ, ਉਹ ਦੇ ਦੇ ਮੈਨੂੰ, ਲੈ ਮੈਨੂੰ ਫੜਾ ਦੇ, ਮੈਂ ਦਵਾਂ। ਇਹ ਕਹਿੰਦੀ ਤੈਨੂੰ ਗੰਦਾ ਕਹਿੰਦੀ ਆ, ਜਾ ਫਿਰ ਤੂੰ ਹੈਗਾ ਹੀ ਗੰਦਾ। ਦੇ ਦੇ, ਤੋੜ ਹੋ ਗਿਆ, ਤੋੜ ਕੇ ਸਾਰਾ ਥੋੜੀ ਦੇਣਾ ਪਾਗਲਾ, ਉਹ ਸਾਰਾ ਹੀ ਤੋੜਨਾ, ਦੇ ਦੇ, ਇੱਕ ਨਹੀਂ ਲਾ ਦੇਣਾ। ਆ ਗਿਆ ਨੂਰਾ ਨੂੰ, ਇਹਨੂੰ ਬਹੁਤ ਠੰਡ ਲੱਗਦੀ ਆ, ਇਹ ਕਹਿੰਦਾ ਮੈਨੂੰ ਠੰਡ ਲੱਗਦੀ ਆ, ਇਹ ਸਾਡੀ ਹੈਲਪ ਕਰਾਂਦਾ ਤਾ ਨਾ। ਜਾਂ ਡੱਕੇ ਚੱਕ ਲੈ ਗਿਆ, ਚੱਕ ਲੈ ਡੱਕੇ। ਉਹ ਜੀ ਇੱਥੇ ਆਪਣੀ ਹੋ ਗਈ ਆਵਾਜ਼ ਬੰਦ ਤੇ ਮੈਨੂੰ ਪਤਾ ਨਹੀਂ ਲੱਗਿਆ ਵੀਡੀਓ ਚੱਲਦੇ ਚੱਲਦੇ। ਤੇ ਇੱਕ ਮਾਈਕ ਮੈਕ ਵੀ ਸਾਡੇ ਆ ਖਰਾਬ ਜਿਹੀ ਆ, ਹੋਰ ਲਿਆਣੇ ਵਾਲੇ ਆ, ਇਹਨਾਂ 'ਚ ਆਵਾਜ਼ ਕਲੀਅਰ ਨਹੀਂ ਆਉਂਦੀ ਹੈਗੀ। ਤੇ ਫਿਰ ਮੈਨੂੰ ਵੀ ਪਤਾ ਨਹੀਂ ਲੱਗਿਆ, ਮੈਂ ਬਾਅਦ ਵਿੱਚ ਵੀਡੀਓ ਚੈੱਕ ਕੀਤੀ, ਫਿਰ ਪਤਾ ਲੱਗਿਆ ਵੀ ਆਵਾਜ਼ ਬੰਦ ਹੋ ਗਈ। ਇੱਥੇ ਮੀਣਾ ਮੰਗਦਾ ਤਾਂ ਮੇਰੇ ਤੇ ਜਲੇਬੀ, ਮੇਰੇ ਮੂੰਹ ਵੱਲ ਦੇਖੀ ਜਾਂਦਾ ਵਾਰ ਵਾਰ, ਮੈਂ ਜਲੇਬੀ ਪਾਉਂਗੀ। ਮੈਂ ਝੜਕਾਈ ਜਾਂਦੀ ਆ, ਲੈ ਲੈ ਕਹਿ ਕੇ ਵੀ ਲੈ ਲੈ ਲੈ। ਹੁਣ ਮੇਰੇ ਮਗਰ ਪੈ ਗਿਆ, ਦੇਖਦਾ ਆਪਣੇ ਆਪ ਨੂੰ ਫੋਨ 'ਚ, ਆਪਣੇ ਆਪ ਨੂੰ ਦੇਖਦਾ ਫੋਨ 'ਚ ਵੀ ਮੇਰੇ। ਜਲੇਬੀ ਖਾਣੀ ਹੈ ਕਹਿੰਦਾ, ਮੈਨੂੰ ਜਲੇਬੀ ਦੇ। ਵਿਚਾਰਾ ਭੁੱਖਾ ਤਾਂ। ਇਹ ਮੇਰੇ ਕੰਨ 'ਚ ਨੂੰ ਕਹਿੰਦਾ, ਮੇਰੇ ਵਾਰ ਵਾਰ ਕੰਨ 'ਚ ਨੂੰ ਕਹਿੰਦਾ ਵੀ ਮੈਂ ਜਲੇਬੀ ਖਾਣੀ ਆ। ਮੈਂ ਚਾਹ ਪੀਂਦੀ, ਮੈਨੂੰ ਤੇ ਵੀ ਦੇਖਣ ਲੱਗ ਗਈ ਵੀ ਕਿਆ ਖਾਂਦੀ ਹੈ। ਇਹ ਮਾੜਾ ਜਿਹਾ ਮੂੰਹ ਹਿਲਦਾ ਵੀ ਪਤਾ ਲੱਗ ਜਾਂਦਾ, ਦੇਖਦਾ ਧਿਆਨ ਨਾਲ ਵੀ ਪਤਾ ਨੀ ਕੁਛ ਖਾਂਦੀ ਆ, ਮੈਨੂੰ ਨੀ ਦਿੱਤਾ। ਹੁਣ ਇਹ ਵਾਰ ਵਾਰ ਮੇਰੇ ਕੋਲ ਮੂੰਹ ਬੈਠਾ ਅੱਡੀ ਜਾਂਦਾ, ਨਾਲੇ ਮੈਨੂੰ ਮੂੰਹ ਲਾਈ ਜਾਂਦਾ। ਫਿਰ ਮੈਂ ਉਹਨੂੰ ਸੋਚਿਆ ਚੱਲ ਇੱਕ ਲੱਡੂ ਪਾ ਦੇਵਾਂ ਵਿਚਾਰੇ ਨੂੰ, ਕੱਦਾ ਮਿੰਨਤਾਂ ਕਰਨ ਲੱਗਿਆ ਹੋਇਆ। ਹੁਣ ਦੇਖ ਕਿੰਨਾ ਖੁਸ਼ ਹੋਇਆ ਵਾ ਵੀ ਮੈਨੂੰ ਲੱਡੂ ਪਾਉਣ ਲੱਗੀ ਆ, ਟੱਪ ਟੁੱਪ ਕਰਦਾ, ਨੱਚ ਕੇ ਦਿਖਾਉਂਦਾ ਮੈਨੂੰ। ਮੇਰੀਆਂ ਮਿੰਨਤਾਂ ਕਰਦਾ ਤਾ ਵਿਚਾਰਾ ਵੀ ਮੈਨੂੰ ਪਾ ਦੇ ਕੁਛ। ਜਲੇਬੀਆਂ ਮੰਗਦਾ ਤਾ, ਜਲੇਬੀ ਮੈਂ ਪਾਈ ਨੀ ਇਹਨੂੰ। ਇਹਨੂੰ ਪਤਾ ਮੇਰੇ ਲਈ ਕੁਛ ਅੰਦਰ ਤੇ ਲੈਣ ਗਈ ਆ। ਆ ਦੇ ਐਨ ਲੱਡੂ, ਲੱਡੂ ਨੂੰ ਦੇਖ ਕੇ ਹੋ ਗਿਆ ਖੁਸ਼, ਫਿਰ ਚਾਮਲ ਗਿਆ। ਹੁਣ ਕਹਿੰਦਾ ਮੈਨੂੰ ਦੇ ਦੇ ਬਸ। ਕਿਆ ਕਰਦਾ ਦੇਖ ਲਾ ਨੱਚਦਾ। ਚਲੋ ਜੀ,
ਇਹ ਲੱਗਿਆ ਹੋਇਆ ਆਪਣੇ ਲੱਡੂ ਲਈ ਛਾਲਾਂ ਮਾਰਨ ਵੀ ਲੱਡੂ ਦੇ ਦੇ ਮੈਨੂੰ, ਮੇਰੇ ਤੋਂ ਹੱਥ 'ਚ ਖੋਹਣ ਲੱਗਿਆ ਹੋਇਆ। ਮੈਂ ਕਿਹਾ ਚੱਲ ਖਾ ਲਾ, ਕਾਹਨੂੰ ਇੰਨਾ ਤਰਸਾਉਣਾ ਵਿਚਾਰੇ ਨੂੰ। ਲੋ ਜੀ, ਇੱਧਰ ਬਣ ਗਈ ਆਪਣੀ ਮੈਗੀ ਤੇ ਇੱਧਰ ਬਣਾ ਲਈ ਆਪਾਂ ਨੇ ਚਾਹ, ਤੇ ਆਪਾਂ ਹੁਣ ਖਾਂਦੇ ਆ ਮੈਗੀ ਤੇ ਪੀਂਦੇ ਆ ਚਾਹ ਨਾਲ, ਉਹ ਵੀ ਚੁੱਲ੍ਹੇ ਤੇ ਬਹਿ ਕੇ। ਭੁੱਖ ਬਹੁਤ ਲੱਗੀ ਸੀ, ਮੈਂ ਕਿਹਾ ਚੱਲ ਮੈਗੀ ਬਣਾ ਲਈਏ। ਦੇਖੋ, ਚੈੱਕ ਕਰੋ ਮੇਰੀ ਮੈਗੀ, ਮਟਰ ਵੀ ਪਾਏ ਆ ਵਿੱਚ। ਹਾਂ, ਕਿਉਂ ਆਂਦਾ ਹੀ ਮੂੰਹ 'ਚ ਪਾਣੀ। ਠੀਕ ਆ, ਵਧੀਆ ਲੱਗ ਰਹੀ ਹੈ। ਚਲੋ ਖਾਂਦੇ ਹਾਂ ਆਪਾਂ, ਫਿਰ ਮਿਲਦੇ ਹਾਂ।
ਆ ਬਣ ਗਈ ਆਪਣੀ ਮੈਗੀ ਤੇ ਨਾਲ ਗਰਮਾ ਗਰਮ ਚਾਹ, ਤੇ ਨਾਲੇ ਖਾਂਦੇ ਆ, ਨਾਲੇ ਅੱਗ ਨੂੰ ਸੇਕਦੇ ਆ। ਇੱਧਰ ਲਾਈ ਹੈ ਧੂਣੀ ਅੱਗ। ਚਲੋ ਫਿਰ ਖਾ ਕੇ ਮਿਲਦੇ ਆ। ਚਲੋ ਜੀ, ਇੱਥੇ ਹੀ ਕਰਦੇ ਹਾਂ ਇਸ ਬਲੌਗ the and. ਤੇ ਕੱਲ੍ਹ ਨੂੰ ਆਪਾਂ ਨੇ ਜਾਣਾ ਏ ਮਾਸੀ ਕੋਲ, ਤੇ ਮਾਸੀ ਉਹਨਾਂ ਦੇ ਪਿੰਡ ਭਰਦਾ ਮਾਘੀ ਦਾ ਮੇਲਾ, ਤੇ ਨਾਲ ਨਾਲ ਤੁਹਾਨੂੰ ਵੀ ਉੱਥੇ ਜਾ ਕੇ ਦਿਖਾਉਂਦੇ ਹਾਂ ਮੇਲਾ ਉਹਨਾਂ ਦੇ ਪਿੰਡ ਦਾ। ਬਾਕੀ ਅਸੀਂ ਸ਼ਾਪਿੰਗ ਵੀ ਕਰਨ ਜਾਣਾ, ਪਹਿਲਾਂ ਅਸੀਂ ਸ਼ਾਪਿੰਗ ਕਰਨ ਜਾਣਾ, ਫਿਰ ਜਾਵਾਂਗੇ ਮਾਸੀ ਕੋਲ, ਤੇ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਸ਼ਾਪਿੰਗ ਵੀ, ਵੀ ਕੀ ਕੀ ਅਸੀਂ ਸ਼ਾਪਿੰਗ ਕੀਤੀ। ਤੇ ਮੇਰੀ ਮਾਸੀ ਦੀ ਕੁੜੀ ਦਾ ਹੈਗਾ ਵਿਆਹ, ਉਹਦੇ ਲਈ ਆਪਾਂ ਨੇ ਸ਼ਾਪਿੰਗ ਕਰਨ ਜਾਣਾ ਹੈ, ਤੇ ਫਿਰ ਨਾਲ ਲੱਗਦੇ ਆਪਾਂ ਨੇ ਮਾਸੀ ਦੇ ਘਰੇ ਚਲੀ ਜਾਣਾ। ਤੇ ਦੂਜੇ ਦਿਨ ਹੈਗਾ ਮਾਘੀ ਦਾ ਮੇਲਾ, ਤੇ ਮਾਘੀ ਦਾ ਮੇਲਾ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤੇ ਉਹਨਾਂ ਦੇ ਨਗਰ ਕੀਰਤਨ ਨਿਕਲਦਾ ਮਾਘੀ ਆਪਣਾ ਮਾਘੀ ਦਾ ਮੇਲਾ ਜਿਸ ਦਿਨ, ਉਸ ਦਿਨ ਨਗਰ ਕੀਰਤਨ ਨਿਕਲਦਾ ਪਿੰਡ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿੰਨਾ ਵਧੀਆ ਮੇਲਾ ਉਹਨਾਂ ਦੇ ਭਰਦਾ। ਠੀਕ ਹੈ ਜੀ, ਤੇ ਨਾਲੇ ਸ਼ਾਪਿੰਗ ਦਿਖਾਉਂਦੇ ਹਾਂ ਕੀ ਕੁਝ ਲੈ ਕੇ ਆਉਂਦੇ ਹਾਂ ਅਸੀਂ ਮਾਸੀ ਦੀ ਕੁੜੀ ਦੇ ਵਿਆਹ ਜੋਗਾ। ਓਕੇ ਬਾਏ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। Okay bye.